ਨਹਿਰ ਇਹ ਕਾਹਦੀ ਹੁਣ ਨਹਿਰ ਰਹੀ? ਇਹ ਤਾਂ ਤੁਸੀਂ ਦੇਖੋ ਗੰਦਗੀ ਦਾ ਇੱਕ ਆ ਡਾਇਪਰ ਇੱਥੇ ਸੁੱਟੇ ਆ ਬੱਚਿਆਂ ਦੇ, ਕਿ ਜਿਹੜਾ ਬਹੁਤ ਇਹ ਸ਼ਰਮਨਾਕ ਘਟਨਾ। ਜਿਹੜੀਆਂ ਫੋਟੋਆਂ ਘਰਾਂ ਦੇ ਵਿੱਚ ਲੱਗਣੀਆਂ ਚਾਹੀਦੀਆਂ, ਮੰਦਰਾਂ 'ਚ ਲੱਗਣੀਆਂ ਚਾਹੀਦੀਆਂ, ਉਹ ਲੋਕਾਂ ਨੇ ਨਹਿਰਾਂ ਦੇ ਵਿੱਚ ਸੁੱਟਣੀਆਂ ਸ਼ੁਰੂ।
ਲੁੱਟ ਖੋਹ ਵੀ ਹੋ ਜਾਂਦੀ ਆ, ਕਈਆਂ ਮੋਬਾਈਲ ਖੋਹ ਲਿਆ, ਕਈਆਂ ਨੇ ਚੈਨੀ ਖੋਹ ਲਈ।
ਅੱਜ ਜੋ ਤੁਸੀਂ ਗੁਰੂ ਅਰਜਨ ਨਗਰ ਇਲਾਕੇ ਦੇ ਬਿਲਕੁਲ ਪਾਸ ਲੱਗਦੀ ਨਹਿਰ ਦੇ, ਇਹ ਜਿਹੜੀ ਨਹਿਰ ਬੜੀ ਪੁਰਾਣੀ ਨਹਿਰ ਆ, ਕਿਉਂਕਿ ਪਹਿਲਾਂ ਇਹ ਸੂਆ ਇੱਧਰ ਨੂੰ ਨਿਕਲਦਾ ਸੀ। ਸਾਹਮਣੇ ਦੇਖੋ, ਗੁਰੂ ਅਰਜਨ ਨਗਰ ਸਾਡੇ ਘਰ ਵੱਲੋਂ ਜਾਂਦਾ ਸੀ, ਇੱਧਰੋਂ ਬੰਦ ਕਰਕੇ ਫਿਰ ਇਹ ਇੱਧਰ ਨੂੰ ਚੱਲੀ। ਬੜੀ ਪਵਿੱਤਰ ਇਹ ਨਹਿਰ ਸੀ। ਇੱਥੇ ਸਾਡਾ ਬਚਪਨ ਗੁਜ਼ਰਿਆ। ਸਾਡੇ ਛੋਟੇ ਛੋਟੇ ਦੋਸਤ ਮੇਰੇ ਨਾਲ, ਅਸੀਂ ਇੱਥੇ ਨਹਾਉਣ ਆਉਂਦੇ ਹੁੰਦੇ ਸੀ। ਆਹ ਤੁਸੀਂ ਦੇਖੋ ਜਿਹੜਾ ਪੁਲ ਆ, ਦੇਖਿਓ ਭਾਜੀ, ਇਸ ਪੁਲ ਦੇ ਉੱਤੋਂ ਅਸੀਂ ਛਾਲਾਂ ਮਾਰ ਕੇ ਵਿੱਚ ਨਹਾਉਂਦੇ ਹੁੰਦੇ ਸੀ ਔਰ ਇੰਨਾ ਸਾਫ਼ ਸੁਥਰੀ ਸੀ ਜਗ੍ਹਾ ਕਿ ਇੱਥੇ ਝਾਲ ਬਣਦੀ ਸੀ, ਝਾਲ। ਆ ਤੁਸੀਂ ਦੇਖੋਗੇ, ਆਹ ਜਗ੍ਹਾ ਤੇ ਝਾਲ ਬਣਦੀ ਸੀ, ਬਿਲਕੁਲ ਆਹ ਵਾਲੀ ਜਗ੍ਹਾ ਤੇ। ਔਰ ਇੱਥੋਂ ਅਸੀਂ ਛਾਲ ਮਾਰ ਕੇ ਨਿਕਲਦੇ ਸੀ ਤਾਂ ਉਹ ਉੱਥੇ ਜਾ ਕੇ ਨਿਕਲਦੇ ਸੀ ਅੱਗੇ। ਪਰ ਜਿਸ ਹਿਸਾਬ ਨਾਲ ਹੁਣ ਦਾ ਜਿਹੜਾ ਟਾਈਮ ਹੈ, ਨਾ ਉਹ ਨਹਿਰਾਂ ਰਹੀਆਂ, ਨਾ ਉਹ ਲੋਕਾਂ 'ਚ ਪਿਆਰ ਰਿਹਾ। ਜਾਣੀ ਕਿ ਹੁਣ ਤੁਸੀਂ ਦੇਖ ਰਹੇ ਹੋ ਕਿ ਇਹ ਨਹਿਰਾਂ ਦਾ ਕੀ ਹਾਲ ਹੈ, ਕਿ ਲੋਕਾਂ ਨੇ ਜੋ ਕੂੜਾ ਕਰਕਟ, ਜੋ ਗੰਦ ਇਸ ਨਹਿਰ 'ਚ ਪਾ ਦਿੱਤਾ, ਇਹ ਬੜੀ ਅੱਜ ਸਾਡੇ ਲਈ ਸ਼ਰਮਨਾਕ ਘਟਨਾ ਕਿ ਲੋਕਾਂ ਨੇ ਇਹਨਾਂ ਨੂੰ ਡੰਪ ਸਮਝ ਲਿਆ ਇਸ ਨਹਿਰ ਨੂੰ। ਔਰ ਅਸੀਂ ਜਦੋਂ ਨਹਾਉਂਦੇ ਸੀ ਤੇ ਆ ਇਸ ਪੁਲ ਦੇ ਉੱਤੇ ਹੀ ਕੱਪੜੇ ਵੀ ਧੋਂਦੇ ਹੁੰਦੇ ਸੀ ਮੇਰੇ ਦੋਸਤ। ਅਸੀਂ ਬਨੈਣਾਂ ਲਾਹਣੀਆਂ, ਕੱਪੜੇ ਲਾਹ ਕੇ ਇੱਥੇ ਨਹਾ ਕੇ ਅਸੀਂ ਚੱਲ ਜਾਣਾ। ਕਈ ਵਾਰੀ ਸਾਡੇ ਇਲਾਕੇ 'ਚ ਪਾਣੀ ਨਾ ਆਉਣਾ ਤਾਂ ਸਾਡੀਆਂ ਜਿਹੜੀਆਂ ਬੀਬੀਆਂ ਜਾਂ ਸਾਡੀਆਂ ਬਜ਼ੁਰਗ ਮਾਤਾਵਾਂ ਨੇ ਜਾਂ ਭੈਣਾਂ, ਉਹ ਇੱਥੋਂ ਕੱਪੜੇ ਦੀਆਂ ਪੰਡਾਂ ਜਿਹੜੀਆਂ ਧੋਣ ਵਾਲੇ ਹੁੰਦੇ, ਉਹ ਇੱਥੇ ਇਹ ਥੜੀ ਦੇ ਉੱਤੇ ਨਹਾਉਂਦੇ, ਆਪਣੇ ਜੋ ਕਰਦੇ ਹੁੰਦੇ ਸੀ ਵੀ ਜਾਣੀ ਕਿ ਕੱਪੜੇ ਵਾਸ਼ ਕਰਕੇ ਲੈ ਕੇ ਜਾਣੇ। ਪਰ ਹੁਣ ਇਹ ਨਹਿਰ ਦਾ ਲੋਕਾਂ ਨੇ ਇੰਨਾ ਕੀ ਬੁਰਾ ਹਾਲ ਕਰਤਾ ਕਿ ਇਹ ਤੁਸੀਂ ਦੇਖ ਰਹੇ ਹੋ ਕਿ ਇੱਥੇ ਟੂਣੇ ਤੱਕ ਕੀਤੇ ਜਾਂਦੇ ਆ ਕਿ ਲੋਕੀ ਸੈਟੀਸਫਾਈ ਹੋਣ ਕਿ ਸਾਨੂੰ ਕਿਸੇ ਨੇ ਆਹ ਕਹਿਤਾ ਜੀ, ਕਿਸੇ ਤਾਂਤਰਿਕ ਨੇ ਕਹਿਤਾ ਜੀ, ਆਹ ਕਰੋ ਜੀ, ਤੁਸੀਂ ਸੁਖੀ ਹੋ ਜਾਓਗੇ। ਸੋ ਇਹ ਬੜਾ ਗਲਤ ਜਿਹੜਾ ਪ੍ਰਭਾਵ ਸਾਡੇ ਇੱਥੇ ਜੋ ਨਹਿਰ, ਇਹ ਕਾਹਦੀ ਹੁਣ ਨਹਿਰ ਰਹੀ? ਇਹ ਤਾਂ ਤੁਸੀਂ ਦੇਖੋ ਗੰਦਗੀ ਦਾ ਇੱਕ ਆ ਡਾਇਪਰ ਇੱਥੇ ਸੁੱਟੇ ਆ ਬੱਚਿਆਂ ਦੇ, ਕਿ ਜਿਹੜਾ ਬਹੁਤ ਇਹ ਸ਼ਰਮਨਾਕ ਘਟਨਾ।
ਤੇ ਇਹਦੇ ਪਿੱਛੇ ਲੱਕੀ ਜੀ, ਤੁਹਾਨੂੰ ਕੀ ਲੱਗਦਾ ਆ, ਜਿੱਥੇ ਇੱਕ ਆਮ ਜਨਤਾ ਜਿਹੜੀ ਹੈ ਉਹ ਜ਼ਿੰਮੇਵਾਰ ਹੈ, ਕਿ ਪ੍ਰਸ਼ਾਸਨ ਜਾਂ ਇੱਥੋਂ ਦੇ ਨਾਲ ਹੋਰ ਜਿਹੜੇ ਲੋਕ ਜੁੜੇ ਹੋਏ ਨੇ ਇਸ ਨਹਿਰ ਦੇ ਨਾਲ, ਨਹਿਰੀ ਵਿਭਾਗ ਜੁੜਿਆ ਹੋਇਆ ਵਾ, ਕਿ ਉਹ ਤੁਹਾਨੂੰ ਲੱਗਦਾ ਆ ਕਿ ਕੁਝ ਕਰਨਗੇ ਜਾਂ ਫਿਰ ਉਹੀ ਮੇਨ ਜ਼ਿੰਮੇਵਾਰ ਨੇ?
ਦੇਖੋ, ਸਰਕਾਰਾਂ ਆਂਦੀਆਂ ਜਾਂਦੀਆਂ ਰਹੀਆਂ, ਪਰ ਇਸ ਨਹਿਰ ਬਾਰੇ ਕਿਸੇ ਨੇ ਨਹੀਂ ਸੋਚਿਆ।
ਤੇ ਹੁਣ ਪੰਜਾਬ ਸਰਕਾਰ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਬਣੀ ਹੈ, ਮੈਂ ਤਾਂ ਇਹ ਗੱਲ ਕਹੂੰਗਾ ਕਿ ਮੈਂ ਜਿਹੜੇ ਸਾਡੇ ਵੈਸਟ ਹਲਕੇ ਦੇ ਵਿਧਾਇਕ ਸ਼੍ਰੀ ਸ਼ੀਤਲ ਅੰਗੁਰਾਲ ਜੀ ਐਮਐਲਏ ਸਾਹਿਬ, ਔਰ ਹੁਣ ਜਿਹੜੇ ਸਾਡੇ ਨਵ ਨਿਯੁਕਤ ਪੰਜਾਬ 'ਚ ਪਹਿਲੇ ਐਮਪੀ ਆਮ ਆਦਮੀ ਪਾਰਟੀ ਦੇ ਬਣੇ ਸ਼੍ਰੀ ਸੁਸ਼ੀਲ ਕੁਮਾਰ ਰਿੰਕੂ ਜੀ, ਮੈਂ ਇਹਨਾਂ ਅੱਗੇ ਬੇਨਤੀ ਕਰਾਂਗਾ ਕਿ ਨਹਿਰੀ ਵਿਭਾਗ ਨੂੰ ਥੋੜ੍ਹਾ ਜਿਹਾ ਸ਼ਿਕੰਜਾ ਕੱਸ ਕੇ ਜੋ ਇਹ ਨਹਿਰ ਦੀ ਗੰਦਗੀ ਸਾਰੀ ਸਾਫ਼ ਕਰਵਾਈ ਜਾਵੇ। ਤੇ ਜਿਹੜੇ ਲੋਕ ਇੱਥੇ ਧਾਰਮਿਕ ਫੋਟੋਆਂ ਸੁੱਟਦੀਆਂ, ਦੇਖੋ ਸਾਹਮਣੇ ਹੁਣ ਤੁਸੀਂ ਕੈਮਰਾ ਲੈ ਲਓ, ਉਹ ਮਾਤਾ ਜੀ ਦੀ ਫੋਟੋ ਵੀ ਸੁੱਟੀ ਹੋਈ ਹੈ, ਬਿਲਕੁਲ ਕੋਲ ਜ਼ੂਮ ਕਰਕੇ ਦੇਖੋ। ਤੇ ਜਿਹੜੀਆਂ ਫੋਟੋਆਂ ਘਰਾਂ ਦੇ ਵਿੱਚ ਲੱਗਣੀਆਂ ਚਾਹੀਦੀਆਂ, ਮੰਦਰਾਂ 'ਚ ਲੱਗਣੀਆਂ ਚਾਹੀਦੀਆਂ, ਉਹ ਲੋਕਾਂ ਨੇ ਨਹਿਰਾਂ ਦੇ ਵਿੱਚ ਸੁੱਟਣੀਆਂ ਸ਼ੁਰੂ ਕਰਤੀਆਂ ਆ। ਇਹ ਵੀ ਇੱਕ ਧਾਰਮਿਕ ਜਿਹੜੀ ਲੋਕ ਆ, ਇਹ ਜਾਣੀ ਕਿ ਹਿੰਦੂ ਸਮਾਜ ਨੂੰ ਜਾਂ ਸਿੱਖ ਸਮਾਜ ਨੂੰ, ਅਦਰ ਜਿੰਨੇ ਵੀ ਸਮਾਜ ਨੇ, ਉਹਨਾਂ ਦੇ ਇਹ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਆ ਕਿ ਜੇ ਆਪਾਂ ਫੋਟੋਆਂ ਘਰਾਂ 'ਚ ਨਹੀਂ ਲਾ ਸਕਦੇ, ਫਿਰ ਬਾਜ਼ਾਰਾਂ 'ਚ ਖਰੀਦਣ ਦੀ ਲੋੜ ਨਹੀਂ, ਕਿਉਂਕਿ ਜੇ ਖਰੀਦ ਲਈਆਂ ਫਿਰ ਤੁਹਾਨੂੰ ਇੱਦਾਂ ਸੁੱਟਣ ਦੀ ਲੋੜ ਨਹੀਂ। ਮੈਂ ਇਹ ਕਹੂੰਗਾ ਇਹ ਬੜੀ ਨਲਾਇਕੀ ਹੈ ਸਾਡੀ।
ਨਾਮ ਜੀ ਸਤਪਾਲ ਹੈ ਤੇ ਮੈਂ ਇੱਥੇ ਸ਼ਹੀਦ ਬਾਬੂ ਲਾਭ ਸਿੰਘ ਨਗਰ ਰਹਿੰਦਾ ਵਾਂ। ਤੇ ਇਹ ਜਿਹੜੀ ਤੁਸੀਂ ਗੱਲ ਪੁੱਛਦੇ ਪਏ ਹੋ, ਇਹ ਗੱਲ ਕਿਸੇ ਸਰਕਾਰ ਦੀ ਨਹੀਂ ਆਈ ਕਿ ਅੱਜ ਇਹ ਆਮ ਆਦਮੀ ਪਾਰਟੀ ਆ ਗਈ ਤਾਂ ਆ ਗਈ, ਕਾਂਗਰਸ ਆ ਗਈ ਤਾਂ ਆ ਗਈ। ਇਹ ਗੱਲ ਇਹ ਕਿ ਇੱਥੇ ਲਾਗੇ ਚਾਗੇ ਜਿਹੜਾ ਗੰਦ ਪੈ ਰਿਹਾ, ਇਹ ਇੰਡਸਟਰੀ ਏਰੀਆ ਕੋਲ ਹੈ, ਇਸ ਕਰਕੇ ਲੇਬਰ ਕੋਲ ਰਹਿੰਦੀ ਹੈ ਔਰ ਉਹ ਵਿਚਾਰੇ 500 ਜਾਂ 1000 ਰੁਪਇਆ ਮਕਾਨ ਦਾ ਕਿਰਾਇਆ ਦਿੰਦੇ ਨੇ ਤੇ ਉਹ ਕਿਰਾਇਆ ਆਪਣਾ ਦੇ ਕੇ ਤੇ ਉਹ 40 ਰੁਪਈਏ, 50 ਰੁਪਈਏ ਪਰ ਮੰਥ ਕਿਉਂ ਦੇਣਗੇ ਕਾਰਪੋਰੇਸ਼ਨ ਨੂੰ, ਜਦ ਕਿ ਕਾਰਪੋਰੇਸ਼ਨ ਉਹਨਾਂ ਨੂੰ ਰਸੀਦ ਵੀ ਨਹੀਂ ਦੇ ਰਹੀ? ਮੇਰੀ ਗੱਲ ਇੱਥੇ ਹੀ ਮੁੱਕ ਜਾਣੀ ਹੈ। ਅਗਰ ਇਹ ਉਹੀ ਵਰਕਰ ਪਾਉਂਦੇ ਪਏ ਨੇ ਆ ਕੇ ਜਾਂ ਇੰਡਸਟਰੀ ਵਾਲਿਆਂ ਦੇ ਕੁਝ ਪ੍ਰੋਡਕਟ ਨੇ ਜਿਹੜੇ ਉਹ ਕਰਦੇ ਪਏ ਨੇ, ਉਹਨਾਂ ਕੋਲੋਂ ਵੀ ਮੋਟੀ ਰਕਮ ਮੰਗੀ ਜਾਂਦੀ ਹੈ ਕਿ ਅੱਜ ਤੁਸੀਂ ਸਾਨੂੰ ਇੰਨੀ ਰਕਮ ਪੈਸੇ ਦਿਓਗੇ ਤਾਂ ਅਸੀਂ ਤੁਹਾਡਾ ਜਿਹੜਾ ਇਹ ਗਾਰਬੇਜ ਅਸੀਂ ਚੱਕਾਂਗੇ। ਉਹ ਫਿਰ ਇੱਦਾਂ ਹੈ ਕਿ ਰਾਤ ਨੂੰ ਆ ਗਏ, ਦਿਨ ਨੂੰ ਆ ਗਏ, ਜਦੋਂ ਵੀ ਅਗਲਿਆਂ ਦਾ ਟਾਈਮ ਲੱਗਦਾ ਉਹ ਸੜਕ ਤੇ ਜਾਂਦੇ ਪਏ ਨੇ, ਚੁੱਪ ਕਰਕੇ ਸੁੱਟ ਦਿੰਦੇ ਆ। ਚਾਹੇ ਸਮਾਰਟ ਸਿਟੀ ਇਹਨੂੰ ਬਣਾਓ, ਚਾਹੇ ਇਹਨੂੰ ਕਿਤੇ ਪੈਰਿਸ ਬਣਾ ਲਓ, ਇਹ ਕੁਝ ਨਹੀਂ ਹੋਣਾ ਇਹਦੇ ਨਾਲ। ਸਿਰਫ ਇਸ ਗੱਲ ਤੇ ਆ ਕਿ ਡੰਪ ਬਣਾਏ ਜਾਣ ਔਰ ਪ੍ਰੋਪਰ ਇੱਥੇ ਉਹ ਨਹੀਂ ਹੋਣਾ ਚਾਹੀਦਾ ਕਿ ਅੱਜ ਹੜਤਾਲ ਹੋ ਗਈ ਜੀ, 10 ਦਿਨਾਂ 'ਚ ਤੇ ਗੰਦ ਡਬਲ ਹੋ ਜਾਏਗਾ। ਇਹ ਪ੍ਰੋਸੈਸ ਖਤਮ ਕਰਕੇ ਮਤਲਬ ਜਿਹੜਾ ਗੰਦ ਵੇ ਉਹ ਰੋਜ਼ ਦੀ ਰੋਜ਼ ਚੱਕਣਾ ਹੀ ਚੱਕਣਾ, ਚਾਹੇ ਜੋ ਮਰਜ਼ੀ ਹੋਏ, ਚਾਹੇ ਹੜਤਾਲ ਹੈ, ਚਾਹੇ ਕੁਝ ਵੀ ਹੈ। ਜੇ ਇਹ ਗੱਲ ਦੇ ਉੱਤੇ ਹੋਏਗਾ ਤੇ ਸਾਡਾ ਜਲੰਧਰ ਜਿਹੜਾ ਟੌਪ ਤੇ ਨੰਬਰ 1 ਆ ਜਾਏਗਾ।
ਇੱਥੇ ਮੈਂ ਤਾਂ ਵੈਸੇ ਰਹਿੰਦਾ ਤੇ ਨਾਲ ਗਗਨ ਵਿਹਾਰ ਕਲੋਨੀ ਹੈਗੀ ਹੈ ਇੱਥੇ, ਮੈਨੂੰ ਘੱਟੋ ਘੱਟ 30 ਸਾਲ ਰਹਿੰਦੇ ਹੋ ਗਏ ਇੱਥੇ। ਤੇ ਬਾਕੀ ਸਾਹਮਣੇ ਮੇਰੀ ਸ਼ੋਪ ਹੈਗੀ ਹੈ, 6-7 ਸਾਲ ਤੋਂ ਮੈਂ ਸ਼ੋਪ ਕਰਦਾ ਪਿਆ। ਉਸ ਤੋਂ ਬਾਅਦ ਜੇ ਗੰਦਗੀ ਬਹੁਤ ਲੋਕੀ ਬਾਕੀ ਕਾਫੀ ਗੰਦਗੀ ਗੇਰਦੇ ਆ ਇੱਥੇ ਆ ਕੇ, ਤੇ ਅਸੀਂ ਉਹਨੂੰ ਮਨਾ ਵੀ ਕਰੀਦਾ। ਜਿਸ ਤਰ੍ਹਾਂ ਸਾਡੇ ਹੁੰਦੇ ਗੰਦਗੀ ਗੇਰਦੇ, ਅਸੀਂ ਮਨਾ ਕਰਦੇ ਵੀ ਇੱਥੇ ਗੰਦਗੀ ਨਹੀਂ ਗੇਰਨੀ ਹੈਗੀ। ਤੇ ਬਾਅਦ ਸ਼ੋਪ ਮਤਲਬ ਕਿ ਆਫ ਹੋਣ ਤੋਂ ਬਾਅਦ ਅਸੀਂ ਬਾਅਦ ਕਿੰਨਾ ਲੋਕੀ ਜਿਹੜੇ ਆਉਂਦੇ ਨਾ ਗੰਦਗੀ ਸਾਰੇ ਵਿੱਚ ਗੇਰਦੇ ਆ। ਤੇ ਜਿਸ ਟਾਈਮ ਮਤਲਬ ਕਿ ਸਫਾਈ ਹੁੰਦੀ ਹੈ ਤੇ ਸਫਾਈ ਮੈਂ ਕਿ ਕਰਦੇ ਤਾਂ ਹੈ, ਬੂਟੇ ਬੜੇ ਨਾਲ ਦੇ ਲੱਗੇ ਆ ਬੂਟੇ, ਵੀ ਇਹਨੂੰ ਚਾਹੀਦਾ ਵੀ ਜਿਹੜੀ ਕਿ ਨਾਮ ਇਹ ਸਫਾਈ ਹੈਗੀ, ਜਿਸ ਟਾਈਮ ਬੂਟੇ ਅੰਦਰ ਗੇਰਦੇ ਆ, ਨਾਲ ਦੇ ਨਾਲ ਇਹਨੂੰ ਚੱਕਣਾ ਚਾਹੀਦਾ। ਗੱਡੀ ਜੇਸੀਬੀ ਲੈ ਕੇ ਜਾਂ ਕਿੱਦਾਂ ਮਜ਼ਦੂਰ ਲੈ ਕੇ ਜਾਂ ਟਰਾਲੀ 'ਚ ਪਾ ਕੇ ਰੱਖਣਾ ਚਾਹੀਦਾ, ਜਿੰਨਾ ਵੀ ਸਫਾਈ ਰਵੇ। ਤੇ ਇੱਥੇ ਸਮੈਲ ਬੜੀ ਆਉਂਦੀ ਹੈ ਇੱਕ ਤਾਂ। ਦੂਜੀ ਗੱਲ ਆ, ਗੰਦਗੀ ਗੇਰਨਾ ਕਾਫੀ ਮਤਲਬ ਕਿ ਮਾਹੌਲ ਜਿਹਾ ਖਰਾਬ, ਪਾਣੀ ਮਤਲਬ ਕਿ ਜਿਸ ਟਾਈਮ ਬਰਸਾਤਾਂ ਆਉਂਦੀਆਂ ਤਾਂ ਉਸ ਟਾਈਮ ਪਾਣੀ ਆਉਂਦਾ, ਤੇ ਜਾਂ ਕਿ ਛੱਟ ਪੂਜਾ ਹੋ ਗਈ ਆ, ਆਉਂਦੀ ਹੈ, ਇਸ ਟਾਈਮ ਹੁੰਦੀ ਹੁੰਦੀ ਉਸ ਟਾਈਮ ਆਉਂਦਾ ਪਾਣੀ, ਬਾਕੀ ਇਸ ਟਾਈਮ ਕੋਈ ਪਾਣੀ ਛੱਡਿਆ ਤੇ ਪਾਣੀ ਗੰਦਗੀ ਬਹੁਤ ਹੈਗੀ ਇੱਥੇ ਨਾਲ। ਤੇ ਅਸੀਂ ਆਪ ਹੀ ਮਤਲਬ ਕਿ ਇੱਥੇ ਮਾੜੇ ਥੋੜ੍ਹੇ ਛਾਂ ਵਾਸਤੇ ਬੈਠਣ ਵਾਸਤੇ ਪੌਦੇ ਅਸੀਂ ਆਪ ਖੁਦ ਲਾਏ ਆ। ਅਸੀਂ ਨਾਲ ਸਾਡੇ ਸਾਈਕਲ ਵਾਲੇ ਮੁੰਡਾ ਹੈਗਾ ਵਾ, ਕੰਮ ਕਰਦੇ ਆ, ਉਹ ਵੀ ਕਰਦੇ ਆ, ਅਸੀਂ ਬੂਟੇ ਲਾਉਂਦੇ ਆ। ਇੱਕ ਵਾਰੀ ਕੀ ਹੋਇਆ, ਪਿੱਛੇ ਬਰਸਾਤ 2 ਸਾਲ ਪਹਿਲੇ ਜੀ, ਕਹਿੰਦਾ ਇੱਥੇ ਮੈਂ ਕਹਿੰਦਾ ਇਹ ਨਹਿਰ ਟੁੱਟ ਗਈ ਸੀ ਸਾਰੀ, ਇਹ ਨਾਲ ਮਤਲਬ ਕਿ ਅੱਧ ਚ ਆ ਗਈ ਸੀ। ਤੇ ਮੈਂ ਨਹਿਰੀ ਮਹਿਕਮੇ ਦੋ ਬੰਦੇ ਆਏ ਸੀ, ਉਹਨੂੰ ਕਿਹਾ ਜੀ ਭਾਜੀ ਕਹਿੰਦਾ ਨਹਿਰ ਟੁੱਟ ਗਈ ਹੈ, ਵੱਧੀ ਵੱਧੀ ਹੈ, ਰੋਡ ਤੋੜ ਸਕਦੀ ਹੈ। ਤੇ ਉਹਨਾਂ ਨੇ ਕਿਹਾ ਵੀ ਤੁਸੀਂ ਆਪਣੀ ਭਰਤੀ, ਤੁਸੀਂ ਭਰਤੀ ਆਪ ਪਾ ਦਿਓ। ਅਸੀਂ ਫਿਰ ਮਰ ਕੇ ਦੋ ਮਿਲ ਕੇ ਸਾਰਿਆਂ ਨੇ ਅਸੀਂ ਦੋ ਟਰਾਲੀਆਂ ਅਸੀਂ ਭਰਤੀ ਪਾਈਆਂ, ਪਵਾ ਕੇ ਅਸੀਂ ਇਹਨੂੰ ਬਰਾਬਰ ਕੀਤਾ। ਜੇ ਅਸੀਂ ਭਰਤੀ ਨਾ ਪਵਾਉਂਦੇ ਤੇ ਨਹਿਰ ਜਿਹੜੀ ਹੈ ਰੋਡ ਤੱਕ ਆ ਜਾਣੀ ਸੀਗੀ। ਤੇ ਇਸ ਕਰਕੇ ਅਸੀਂ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਜੇ ਸਫਾਈ ਮਤਲਬ ਕਿ ਮਹੀਨੇ ਬਾਅਦ, ਜਿੱਦੇ ਬਾਅਦ ਸਫਾਈ ਹੋਣੀ ਚਾਹੀਦੀ, ਜਿਹਦੇ ਨਾਲ ਕਿ ਗੰਦਗੀ ਸਫਾਈ ਲੱਗੇ, ਦੇਖਣ ਨੂੰ ਬਈ ਚੰਗਾ ਲੱਗੇ ਮਾਹੌਲ, ਸਫਾਈ ਚਾਹੀਦੀ ਹੈ।